ਪਿਆਰ ਅਤੇ ਭਾਈਚਾਰੇ ਦਾ ਪ੍ਰਤੀਕ ਹੋਲੀ ਕੱਲ ਮਨਾਈ ਜਾ ਰਹੀ ਹੈ। ਇਸ ਦੇ ਕਾਰਨ ਸਵੇਰ ਤੋਂ ਹੀ ਬਾਜ਼ਾਰਾਂ ਦੇ ਵਿੱਚ ਭੀੜ ਵੀ ਹੋਣ ਲੱਗ ਪਈ ਹੈ ਤੇ ਦੁਕਾਨਾਂ ਪੂਰੀ ਤਰੀਕੇ ਦੇ ਨਾਲ ਸਜੀਆਂ ਹੋਈਆਂ ਨੇ। ਦੁਕਾਨਦਾਰ ਗ੍ਰਾਹਕਾਂ ਦੀ ਉਡੀਕ ਕਰ ਰਹੇ ਨੇ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਬੱਚਿਆਂ ਦੀਆਂ ਪ੍ਰੀਖਿਆਵਾਂ ਦੇ ਕਾਰਨ ਇਸ ਵਾਰ ਹੋਲੀ ਥੋੜੀ ਸੁਸਤ ਹੋ ਸਕਦੀ ਹੈ।
ਪਿਆਰ ਅਤੇ ਭਾਈਚਾਰੇ ਦਾ ਪ੍ਰਤੀਕ ਹੋਲੀ ਜੋ ਕਿ ਕੱਲ੍ਹ ਨੂੰ ਮਨਾਇਆ ਜਾ ਰਿਹਾ ਹੈ, ਉਸ ਨੂੰ ਦੇਖਦੇ ਹੋਏ ਅਸੀਂ ਅੱਜ ਧੂਰੀ ਦੇ ਜਿਹੜੇ ਬਾਜ਼ਾਰਾਂ ਦੇ ਵਿੱਚ ਆਏ ਹਾਂ, ਦੇਖਦੇ ਹਾਂ ਜਿਹੜੀਆਂ ਰੌਣਕਾਂ ਨੇ ਉਹ ਲੱਗੀਆਂ ਹੋਈਆਂ ਨੇ ਤੇ ਜਿਹੜੇ ਅ, ਦੁਕਾਨਾਂ ਨੇ ਉਹ ਪੂਰੀ ਤਰ੍ਹਾਂ ਸਜ ਚੁੱਕੀਆਂ ਨੇ ਤੇ ਜਿਹੜੇ ਅ, ਗਾਹਕ ਨੇ ਉਹ ਆਣੇ ਸ਼ੁਰੂ ਹੋ ਗਏ ਹਨ। ਆਪਾਂ ਦੇਖਦੇ ਹਾਂ ਵੀ ਜਿਹੜੇ ਤੁਹਾਨੂੰ ਦਿਖਾਣਾ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਦੁਕਾਨਾਂ ਨੇ ਉਹ ਸਜੀਆਂ ਹੋਈਆਂ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਦਿਖਾਵੇ ਵੀ ਕਿਸ ਤਰ੍ਹਾਂ ਦੀਆਂ ਦੁਕਾਨਾਂ ਨੇ ਜਿਹੜੀਆਂ ਉਹ ਸਜੀਆਂ ਹੋਈਆਂ ਨੇ। ਇੱਥੇ ਇਹ ਹੋਲੀ ਦਾ ਤਿਉਹਾਰ ਹੈ ਜਿਹੜਾ ਇਹ ਪਿਆਰ ਅਤੇ ਭਾਈਚਾਰੇ ਦਾ ਪ੍ਰਤੀਕ ਹੈ ਜਿਹੜਾ ਉਹ, ਕਿਉਂਕਿ ਇਸ ਦਿਨ ਇਸ ਦਿਨ ਕੋਈ ਮੁਸਲਮਾਨ, ਕੋਈ ਹਿੰਦੂ, ਕੋਈ ਸਿੱਖ, ਕੋਈ ਵੀ ਇਸ ਤਰ੍ਹਾਂ ਦਾ ਮੰਨਦਾ ਨਹੀਂ ਜਿਹੜਾ ਆਪਸ ਦੇ ਵਿੱਚ ਪਿਆਰ ਦੇ ਨਾਲ ਜਿਹੜਾ ਇਹ ਹੋਲੀ ਹੈ ਉਹ ਅ, ਖੇਡੀ ਜਾਂਦੀ ਹੈ। ਤੇ ਆਪਾਂ ਆਪਣੇ ਨਾਲ ਨੇ ਦੁਕਾਨਦਾਰ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਸਰ?
ਮੇਰਾ ਨਾਮ ਸੁਸ਼ੀਲ ਜਿੰਦਲ।
ਅੱਛਾ ਜਿੰਦਲ ਸਾਹਿਬ, ਹੋਲੀ ਦਾ ਤਿਉਹਾਰ ਹੈ ਜਿਹੜਾ ਕੱਲ੍ਹ ਨੂੰ ਮਨਾਇਆ ਜਾਣਾ ਹੈਗਾ, ਉਸ ਨੂੰ ਲੈ ਕੇ ਅ, ਜਿਹੜੀ ਮਾਰਕੀਟ ਹੈ ਕਿਸ ਤਰ੍ਹਾਂ ਦੀ ਹੈ?
ਸਭ ਤੋਂ ਪਹਿਲਾਂ ਤਾਂ ਹੋਲੀ ਦੇ ਸਾਰਿਆਂ ਨੂੰ ਮੁਬਾਰਕਾਂ। ਜੋ ਤੁਸੀਂ ਗੱਲ ਕਰਦੇ ਮਾਰਕੀਟ ਦੀ, ਬੱਚਿਆਂ ਦੇ ਵਿੱਚ ਇਸ ਗੱਲ ਦਾ ਬਹੁਤ ਉਤਸ਼ਾਹ ਹੈ। ਬੱਚੇ ਪੇਪਰਾਂ ਤੋਂ ਫ੍ਰੀ ਹੋ ਕੇ ਬੱਚੇ ਰੰਗ, ਗੁਲਾਲ, ਪਟਾਕੇ ਕਲਰ ਵਾਲੇ ਔਰ ਬੱਚੇ ਬਹੁਤ ਇੰਜੋਏ ਨਾਲ ਚੀਜ਼ ਲੈ ਕੇ ਜਾ ਰਹੇ ਨੇ।
ਅ, ਹੁਣ ਤੱਕ ਗਾਹਕ ਕਿੰਨੀ ਕੁ ਗਾਹਕੀ ਹੈ ਜਿਹੜੀ ਹੋਈ?
ਗਾਹਕੀ ਬਹੁਤ ਅੱਛੀ ਹੈ, ਬੱਚੇ ਦਾ ਬਹੁਤ ਜ਼ਿਆਦਾ ਉਤਸ਼ਾਹ ਹੈ। ਹਾਂਜੀ,
ਜਿਵੇਂ ਆਏ ਸਾਲ ਕਿਵੇਂ ਪਿਛਲੇ ਸਾਲ ਨਹੀਂ ਸੀ, ਉਸ ਤੋਂ ਪਿਛਲੇ ਸਾਲ ਸੀ ਬੰਦ ਸੀਗਾ, ਹੁਣ
ਨਹੀਂ ਕੋਈ ਇਹਦਾ ਉਹ ਨਹੀਂ ਹੈਗਾ, ਬਹੁਤ ਜ਼ਿਆਦਾ ਬੱਚੇ ਉਤਸ਼ਾਹ ਹੈ, ਕੰਮ ਬਹੁਤ ਵਧੀਆ ਹੈ।
ਅੱਛਾ, ਗਾਹਕ ਆ ਰਹੇ ਨੇ,
ਹੂੰ, ਗਾਹਕ ਫੁੱਲ ਆ ਰਹੇ। ਹਾਂਜੀ, ਬੱਚਿਆਂ ਦਾ ਬਹੁਤ ਜ਼ਿਆਦਾ ਮ- ਮਨੋਰੰਜਨ ਉਤਸ਼ਾਹ ਹੈ ਜੀ, ਬਹੁਤ ਜ਼ਿਆਦਾ।
ਉਤਸ਼ਾਹ ਬਹੁਤ ਹੈ ਕਿਉਂਕਿ ਇਹ ਭਾਈਚਾਰੇ ਦਾ ਪ੍ਰਤੀਕ ਹੈ ਜਿਹੜਾ ਹੋਲੀ ਉਹ ਹੈਗਾ। ਇਸ ਦਿਨ ਕੋਈ ਵੀ ਮੁਸਲਮਾਨ ਹਿੰਦੂ ਆਪ ਦੇ ਵਿੱਚ ਨਹੀਂ ਉਹ ਕਰਦੇ, ਇਸ ਨੂੰ ਲੈ ਕੇ ਕੀ ਕਹੋਗੇ?
ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ, ਕੋਈ ਈਸਾਈ ਨਹੀਂ, ਸਾਰੇ ਭਾਈ ਭਾਈ ਨੇ। ਔਰ ਬੱਚੇ ਇੱਕ ਦੂਜੇ ਰੰਗ ਲਾਉਂਦੇ ਨੇ, ਕੋਈ ਮ- ਨਹੀਂ ਦੇਖਦਾ ਕੀ ਮਜ਼ਹਬ ਹੈ, ਕੀ ਤੌਰ ਕੀ ਉਹ ਹੈ, ਧਰਮ ਹੈ। ਪੂਰਾ ਇੰਜੋਏ ਬੱਚੇ ਆਪਸ ਵਿੱਚ ਕਰਦੇ ਨੇ।
ਇਹ ਸਨ ਸੁਸ਼ੀਲ ਕੁਮਾਰ ਜੀ। ਇਹਨਾਂ ਦਾ ਕਹਿਣਾ ਹੈ ਕਿ ਕੋਈ ਵੀ ਇਸ ਤਰ੍ਹਾਂ ਦਾ ਆਪਸ ਦੇ ਵਿੱਚ ਰੁਝੇਵਾਂ ਨਹੀਂ ਹੁੰਦਾ ਜਦੋਂ ਅ, ਜ- ਹੋਲੀ ਦਾ ਤਿਉਹਾਰ ਹੈ ਜੋ ਮਨਾਉਂਦੇ ਨੇ। ਤੇ ਆਹ ਆਹ ਦੇਖਿਆ ਆਪ ਆਣੇ ਸ਼ੁਰੂ ਹੋ ਗਏ ਹੈ ਤੇ ਤੁਸੀਂ ਦੇਖ ਰਹੇ ਹੋ ਬੱਚੇ ਜਿਹੜੇ ਹੈਗੇ ਨੇ ਉਹ ਰੌਣਕਾਂ ਜਿਹੜੀਆਂ ਨੇ ਉਹ ਦੁਕਾਨਾਂ ਦੇ ਉੱਪਰ ਜਿਹੜੀਆਂ ਲੱਗਣੀਆਂ ਜਿਹੜੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ, ਦੇਖਿਆ ਤੁਸੀਂ। ਤੇ ਆਪਾਂ ਗਾਹਕ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਆ ਤੇ ਸਾਡੇ ਨਾਲ। ਹਾਂਜੀ ਭਾਜੀ, ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਰ, ਜਿਵੇਂ ਕੱਲ੍ਹ ਨੂੰ ਹੋਲੀ ਦਾ ਤਿਉਹਾਰ ਹੈ, ਅੱਜ ਤੁਸੀਂ ਰੰਗ ਗੁਲਾਲ ਖਰੀਦਣ ਆਏ ਹੋ, ਕਿੰਨਾ ਚੰਗਾ ਲੱਗਦਾ?
ਚੰਗਾ ਤੇ ਕੀ, ਪਹਿਲਾਂ ਜ਼ਿਆਦਾ ਵਧੀਆ ਹੁੰਦਾ ਸੀਗਾ ਜੀ, ਪਿਆਰ ਨਾਲ ਖੇਡਦੇ ਸੀਗੇ। ਹੁਣ ਤਾਂ ਲੋਕਾਂ ਕੋਲ ਟਾਈਮ ਹੀ ਨਹੀਂ ਹੈਗਾ ਜੀ ਹੋਲੀ ਖੇਡਣ ਵਾਸਤੇ। ਲੋਕ ਤਾਂ ਗੱਲਬਾਤ ਹੀ ਨਹੀਂ ਕਰਦੇ। ਹੋਲੀ ਤਾਂ ਤਾਂ ਮਨਾਈ ਜਾਵੇ ਨਾ ਜੇ ਗੱਲਬਾਤ ਆ ਤਾਂ ਰਿਐਲਿਟੀ ਹੈ ਜੀ। ਤੁਸੀਂ ਆਪ ਸਮਝਦਾਰ ਹੋ। ਬਸ ਰੰਗਾਂ ਦੇ ਤਿਉਹਾਰ ਨਹੀਂ ਹੈਗੇ ਹੁਣ।
ਇਹਨੂੰ ਮਹਿੰਗਾਈ ਦਾ
ਮਹਿੰਗਾਈ ਦਾ ਜ਼ਮਾਨੇ ਦੀ ਕਰੇ ਟਾਈਮ ਹੀ ਨਹੀਂ ਹੈਗਾ ਜੀ ਕਿਸੇ ਕੋਲ। ਵੀਹ ਕੁ ਰੁਪਏ ਦੀ ਆਪਾਂ ਥੈਲੀ ਲੈ ਲੈਣਾ ਤਾਂ ਵੀ ਨਹੀਂ ਕੁਝ ਹੁੰਦਾ, ਟਾਈਮ ਹੀ ਨਹੀਂ ਹੈਗਾ। ਹੁਣ ਤੁਸੀਂ ਖੜੇ ਹੋ, ਤੁਹਾਡੇ ਕੋਲ ਟਾਈਮ ਨਹੀਂ, ਅੱਜ ਦੇ ਟਾਈਮ ਤੁਸੀਂ ਖੇਡ ਰਹੇ ਹੁੰਦੇ। ਆਹ ਗੱਲ ਹੈ ਜੀ, ਹੋਰ ਕੁਝ ਨਹੀਂ। ਬਾਕੀ ਹੈਪੀ ਹੋਲੀ ਜੀ ਤੁਹਾਨੂੰ।
ਅਸੀਂ ਅ, ਸ- ਅ, ਧੂਰੀ ਦੇ ਸਦਰ ਬਾਜ਼ਾਰ ਦੇ ਵਿੱਚ ਇਸ ਟਾਈਮ ਖੜੇ ਆ ਤੇ ਸਾਡੇ ਨਾਲ ਅ, ਜਿਹੜੇ ਦੁਕਾਨ ਦੇ ਮਾਲਕ ਨੇ ਉਹ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਸਰ?
ਅ, ਵਿੱਕੀ ਜੀ।
ਅੱਛਾ ਵਿੱਕੀ ਜੀ, ਅ, ਹੋ- ਜਿਹੜਾ ਪਿਆਰ ਦਾ ਪ੍ਰਤੀਕ ਹੈ, ਭਾਈਚਾਰੇ ਦਾ ਪ੍ਰਤੀਕ ਹੈ, ਹੋਲੀ ਹੈ, ਉਹ ਕੱਲ੍ਹ ਨੂੰ ਅ, ਮਨਾਈ ਜਾਏਗੀ, ਠੀਕ ਹੈ ਨਾ?
ਮਨਾਈ ਜਾਏਗੀ।
ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਉਤਸ਼ਾਹ ਲੋਕਾਂ ਵਿੱਚ ਪਾਇਆ ਜਾਂਦਾ?
ਹਜੇ ਤਾਂ ਉਤਸ਼ਾਹ ਹੈ ਨਹੀਂ ਜੀ, ਦੁਪਹਿਰ ਤੋਂ ਬਾਅਦ ਪਤਾ ਲੱਗੂਗਾ ਕੀ ਉਤਸ਼ਾਹ ਹੈ ਜੀ।
ਵੈਸੇ ਅ, ਜਿਵੇਂ ਦੁਕਾਨ ਸਵੇਰੇ ਹੀ ਆਪਾਂ ਸਜਾਤੀ ਹੈ, ਹੁਣ ਤੱਕ ਜਿਵੇਂ ਪਿਛਲੀ ਵਾਰ ਸੀ, ਇਸ ਵਾਰ ਕਿਸ ਤਰ੍ਹਾਂ ਦਾ?
ਬਹੁਤ ਫਰਕ ਹੈ ਜੀ, ਪਿਛਲੀ ਵਾਰ ਉਤਸ਼ਾਹ ਜ਼ਿਆਦਾ ਸੀ, ਇਸ ਵਾਰ ਘੱਟ ਹੈ ਜੀ ਹਲੇ। ਪਿਛਲੀ ਵਾਰ ਤਾਂ ਇਸ ਟਾਈਮ ਫੁੱਲ ਰਸ਼ ਹੁੰਦਾ ਸੀ ਦੁਕਾਨਾਂ ਤੇ, ਇਸ ਟਾਈਮ ਕੋਈ ਰਸ਼ ਨਹੀਂ ਹੈ ਜੀ ਦੁਕਾਨ ਤੇ।
ਇਸ ਕਿਉਂ?
ਇਹ ਸਾਰਾ ਹੈ ਜੀ ਜਿਹੜਾ ਧਰਨੇ ਲੱਗੇ ਹੋਏ ਨੇ ਜੀ, ਉਹਦੇ ਕਰਕੇ ਪ੍ਰੋਬਲਮ ਆ ਰਹੀ ਹੈ ਸਭ ਨਾਲੋਂ ਵੱਧ।
ਅੱਛਾ, ਕਿਉਂ ਕਿਉਂ ਪਿੰਡਾਂ ਦੇ ਵਿੱਚੋਂ ਗਾਹਕ ਨਹੀਂ ਆ ਰਿਹਾ?
ਹਾਂਜੀ। ਨਹੀਂ ਆ ਰਿਹਾ ਜੀ, ਪਿੰਡਾਂ ਚੋਂ ਗਾਹਕ ਨਹੀਂ ਆ ਰਿਹਾ ਕੋਈ ਸ਼ਹਿਰੀ ਗਾਹਕ ਦੇ ਪੇਪ- ਇੱਕ ਸਭ ਨਾਲੋਂ ਬੜੀ ਪ੍ਰੋਬਲਮ ਬੱਚਿਆਂ ਦੇ ਪੇਪਰ ਚੱਲ ਰਹੇ ਨੇ। ਜਿਵੇਂ ਅੱਜ ਪੇਪਰ ਹੈ, ਕੱਲ੍ਹ ਨੂੰ ਛੁੱਟੀ ਹੈ, ਪਰਸੋਂ ਨੂੰ ਫਿਰ ਪੇਪਰ ਹੈ। ਇਸ ਕਰਕੇ ਹੋਲੀ ਦਾ ਬਹੁਤ ਘੱਟ ਉਤਸ਼ਾਹ ਚੱਲ ਰਿਹਾ ਜੀ।
ਹਾਂ, ਇਹ ਮੇਨ ਗੱਲ ਹੈਗੀ ਆ।
ਵੱਡੀ ਮੇਨ ਗੱਲ ਪੇਪਰਾਂ ਦੀ ਹੈ ਜੀ, ਇਹ ਜਿਹੜੇ ਬੋਰਡ ਦੇ ਪੇਪਰ ਵੀ ਨੇ, ਸਕੂਲਾਂ ਦੇ ਪੇਪਰ ਵੀ ਨੇ ਜੀ। ਹਾਂਜੀ।
ਅ, ਪਹਿਲਾਂ ਵਰਗੀ ਹੋਲੀ ਨਹੀਂ ਹੈ।
ਨਹੀਂ ਹੈ।
ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਅ, ਗਾਹਕੀ ਹੈ ਉਸ ਤੇ ਫਰਕ ਪਿਆ ਹੈ, ਕਿਉਂਕਿ ਇੱਥੇ ਜਿਹੜੇ ਅ, ਪੇਪਰ ਨੇ ਬੱਚਿਆਂ ਦੇ ਉਹ ਚੱਲ ਰਹੇ ਨੇ, ਉਹਨਾਂ ਨੂੰ ਲੈ ਕੇ ਜਿਹੜਾ ਇੱਥੇ ਗਾਹਕ ਹੈ ਉਹ ਨਹੀਂ ਆ ਰਿਹਾ। ਤੇ ਗੱਲ ਇਸ ਗੱਲ ਦੀ ਜਿਹੜੀ ਸੱਚਾਈ ਹੈ ਉਹ ਵੀ ਜਾਪ ਰਹੀ ਹੈ, ਕਿਉਂਕਿ ਪੇਪਰ ਬੱਚਿਆਂ ਦੇ ਚੱਲ ਰਹੇ ਨੇ, ਬੱਚਿਆਂ ਦੇ ਪੇਰੈਂਟਸ ਜਿਹੜੇ ਆ ਬੱਚਿਆਂ ਨੂੰ ਬਾਹਰ ਨਹੀਂ ਆਣ ਦੇ ਰਹੇ, ਕਿਉਂਕਿ ਕਿਉਂਕਿ ਉਹਨਾਂ ਦੇ ਪੇਪਰ ਨੇ, ਫਾਈਨਲ ਪੇਪਰ ਨੇ, ਉਹਨਾਂ ਦੀ ਇਹ ਸਾਰ- ਸਾਰੇ ਸਾਲ ਦੀ ਜਿਹੜੀ ਮਿਹਨਤ ਹੈ ਉਹ ਆਈ ਹੈ। ਦੂਸਰਾ ਜਿਹੜਾ ਆਪਾਂ ਗੱਲ ਕਰੀਏ ਤਾਂ ਇਹਨਾਂ ਦਾ ਕਹਿਣਾ, ਵਿੱਕੀ ਜੀ ਦਾ ਕਹਿਣਾ ਹੈ ਕਿ ਧਰਨੇ ਹੈ ਜਿਹੜੇ ਧਰਨੇ ਨੇ ਉਹ ਲੱਗੇ ਹੋਏ ਨੇ, ਜਿਸ ਕਾਰਨ ਪਿੰਡਾਂ ਦੇ ਵਿੱਚੋਂ ਜਿਹੜੇ ਅ, ਗਾਹਕ ਨੇ ਨਿਕਲ ਕੇ ਨਹੀਂ ਆ ਰਹੇ। ਸੰਗਰੂਰ ਤੋਂ ਰਵਿੰਦਰ ਜੌਲੀ, ਇੰਡੀਆ।